ਲੈ ਹੁਣ ਕੈਲੇ ਦੇ ਬੱਗਲ 'ਚ ਤਾਂ ਆ ਗਈ ਮੈਂ, ਹੁਣ ਕੈਲੇ ਲਵੇ ਮੂੰਹ ਕਿਹੜਾ ਲੈ ਕੇ ਜਾਵਾਂ? ਫਿਰ ਉਹ ਐਂ ਕਹੂਗਾ ਹੁਣ ਮੈਂ ਕੱਦੂ ਵਰਗਿਆਂ ਨਾਲ ਲਿਹਾਜ਼ ਪਾ ਲਈ। ਜੇ ਉਹ ਤੋਂ ਪੈਸੇ ਮੰਗੂੰਗੀ ਤਾਂ ਮੈਨੂੰ ਬੋਲੂਗਾ, ਜੇ ਕੋਈ ਸਬਜ਼ੀ ਭਾਜੀ ਨੂੰ ਕਹੂੰ ਤਾਂ ਬੋਲੂਗਾ। ਹੁਣ ਕਿਹੜਾ ਮੂੰਹ ਲੈ ਕੇ ਜਾਵਾਂ ਉਹਦੇ ਲਵੇ? ਫੋਨ ਵੀ ਨਹੀਂ ਹੈਗਾ, ਨਹੀਂ ਮੈਂ ਫੋਨ ਕਰ ਲੈਂਦੀ। ਚੱਲ ਦੇਖਦੀ ਹਾਂ ਕੋਈ ਗੱਲ ਲਾਉਣੀ ਕੋਈ ਸਕੀਮ, ਉਹਨੂੰ ਤਾਂ ਮੈਂ ਬੜਾਈ ਲੈਣਾ ਗਾ, ਜਾ ਕੇ ਆਉਣੀ ਆ। ਕੀ ਪਤਾ ਘਰੇ ਹੋਊਗਾ ਕਿ ਨਾ, ਦੇਖਦੀ ਹਾਂ। ਬੇ ਕਰ ਲਿਆ, ਕਰ ਲਿਆ, ਮੈਨੂੰ ਲੱਗਦਾ ਹੋਣਾ ਹੀ ਨਹੀਂ, ਉੱਧਰ ਹੋਣਾ ਬਾਗਲ ਚ। ਕਰ ਲਿਆ।
ਓਏ ਆ ਜਾ, ਕਿਹੜੀ ਐ? ਇੱਕ ਤਾਂ ਦੀਂਹਦਾ ਨੀ ਕੰਜਰ ਦਾ।
ਬੇ ਤੂੰ ਤਾਂ ਦੀਂਦਾ ਵੀ ਨਹੀਂ, ਕਰਦੀ ਹਾਕਾਂ ਮਾਰੀ ਜਾਂਦੀ ਆ।
ਕੀੜੀਆਂ ਦੇ ਘਰੇ ਨਰਾਇਣ ਕਿੱਧਰੋਂ ਪਹੁੰਚ ਗਏ? ਅੱਜ ਕੈਲਾ ਕਿਵੇਂ ਦਿਸ ਗਿਆ?
ਬੇ ਬਸ ਐਂ ਦਿਸ ਗਿਆ ਵੇ, ਹੋਰ ਕਿਵੇਂ ਆ?
ਓਏ ਵਧੀਆ, ਜਿਹੜਾ ਟਾਈਮ ਪਾਸ ਹੋਈ ਜਾਂਦਾ। ਓਏ ਆ ਜਾ ਗਾਹਾਂ ਟੱਪਿਆ।
ਵੇ ਆ ਗਈ ਵੇ, ਹੋਰ ਕਿਵੇਂ ਆ?
ਓਏ ਵਧੀਆ, ਤੇਰੇ ਵਰਗੇ ਤਾਂ ਹੈ ਹੀ ਨਹੀਂ ਬੇਕਦਰੇ। ਹੈਂ।
ਵੇ ਮੇਰੇ ਵਰਗੇ ਮੈਂ ਕੀ ਕਰਤਾ ਵੇ ਤੇਰਾ?
ਓਏ ਆ ਜਾ, ਬਹਿ ਜਾ ਇੱਥੇ।
ਵੇ ਬੈਠੀ।
ਅੱਜ ਕੈਲਾ ਤੈਨੂੰ ਕਿੱਧਰੋਂ ਦਿਸ ਗਿਆ?
ਵੇ ਬਸ ਵੇ ਇੱਧਰ ਲੰਘੀ ਆ ਰਹੀ ਤੀ, ਕੰਮ ਜਾ ਰਹੀ ਤੀ ਹੋਰ, ਮੈਂ ਚੱਲ ਜਾਂਦੀ ਜਾਂਦੀ ਕੈਲੇ ਦਾ ਪਤਾ ਲੈ ਜਾ, ਆਪ ਤਾਂ ਨਹੀਂ ਕਦੇ ਫੋਨ ਲਾਇਆ।
ਤੂੰ ਤਾਂ ਛੱਡ ਗਈ ਤੂੰ ਵਿਚਾਲੇ ਕੈਲੇ ਨੂੰ, ਹੈਂ, ਇੱਥੇ ਰੁਲਦਾ।
ਵੇ ਕਿੱਥੇ?
ਹੁਣ ਹੋਰ ਭਾਲ ਲੈ ਮਲਾਹੇਦਾਰ ਕੱਦੂ ਵਰਗੇ ਪੈਣ ਯਾਰ।
ਵੇ ਕੱਦੂ ਵਰਗੇ ਕਿੱਥੇ ਭਾਲੇ ਨੇ, ਤੈਨੂੰ ਤੋਂ ਹੀ ਵਹਿਮ ਆ।
ਉਹ ਮੈਨੂੰ ਵਹਿਮ ਕਾਹਨੂੰ ਐ, ਉਦੋਂ ਤਾਂ ਤੂੰ ਜਦੋਂ ਫੋਨ ਕਰਦਾ ਹੁੰਦਾ ਸੀ ਨੱਚਦੀ ਤੁਰੀ ਆਉਂਦੀ ਸੀ ਫੋਨ ਤੇ।
ਤੂੰ ਮੈਨੂੰ ਹੁਣ ਕਦੇ ਫੋਨ ਹੀ ਨਹੀਂ ਲਾਇਆ।
ਓਏ ਲਾਇਆ ਤਾਂ ਬਥੇਰਾ, ਤੇਰਾ ਫੋਨ ਹੀ ਬਾਹਲਾ ਬਿਜੀ ਆਉਂਦਾ ਹੈ, ਅੱਕ ਕੇ ਮੈਂ ਤਾਂ ਲਾਉਣੋਂ ਹਟ ਗਿਆ, ਮੈਂ ਕਿਹਾ ਕਿਹੜਾ ਕੰਮ।
ਵੇ ਬਿਜੀ ਕਦੇ ਪਿੰਡੋਂ ਆ ਕੇ, ਕਦੇ ਭੈਣ ਨੇ ਲਾ ਲਿਆ, ਕਦੇ ਕਿਸੇ ਦਾ ਆ ਗਿਆ, ਬਸ ਐਂ ਬਿਜੀ ਰਹਿੰਦੇ ਆ।
ਓਏ ਭੈਣ ਦੇ ਤਾਂ ਬਹਾਨੇ ਹੈਗੇ, ਫੋਨ ਤਾਂ ਕੋਈ ਯਾਰ ਦੋਸਤ
ਕੁਛ ਜਵਾਕਾਂ ਕੋਲੇ ਹੁੰਦਾ ਫਿਰ ਉਹ ਕੱਟ ਦਿੰਦੇ ਨੇ। ਹੁਣ
ਆਸ਼ਕ ਲਾਉਂਦੇ ਹੋਣਗੇ।
ਵੇ ਆਸ਼ਕ ਕਿਹੜੇ ਨੇ, ਤੂੰ ਹੀ ਸੀਗਾ, ਤੂੰ ਵੀ ਛੱਡ ਗਿਆ।
ਹੋਰ ਉਹ ਮੇਰੇ ਤਾਂ ਬਹਾਨੇ ਹੈਗੇ, ਮੈਂ ਕਾਹਨੂੰ ਹੋਰ ਬਥੇਰੇ ਹੁੰਦੇ ਹੈਗੇ। ਹੈਂ।
ਵੇ ਬਸ ਵੇ ਤੈਨੂੰ ਹੀ ਮੈਂ, ਹੋਰ ਕਿਤੇ ਠੀਕ ਆ? ਵਧੀਆ ਸਿਹਤ ਕਿਵੇਂ ਆ?
ਓਏ ਵਧੀਆ, ਉਹ ਵਧੀਆ, ਸਿਹਤਾਂ ਦਾ ਰੋਲ ਗਈ ਤੂੰ, ਸਿਹਤਾਂ ਪੁੱਛਣ ਵਾਲਾ ਤਾਂ ਛੱਡੀ ਨੀ ਕੈਲੇ ਨੂੰ।
ਤੇ ਐਤਕੀ ਗੰਢੇ ਗੁੰਡੇ ਨਹੀਂ ਲਾਏ?
ਗੰਢੇ ਲਾਉਣ ਨੂੰ ਕਿਹੜਾ ਜੀ ਕਰਦਾ, ਪਰ ਲਾਏ ਸੀਗੇ।
ਐਤਕੀ ਤੇ ਪਹਿਲਾਂ ਤਾਂ ਤੂੰ ਬਹੁਤ ਗੰਢੇ ਲਾ ਲੈਂਦਾ ਸੀਗਾ, ਕਿਆਰੀਆਂ ਦੇ ਕਿਆਰੀਆਂ ਹੁੰਦੀ ਸੀ।
ਐਤਕੀ ਤਾਂ ਕਿਆਰੀ ਲਾਈ ਹੈ, ਜਿੱਦੇ ਦੀ ਤੇਰੇ ਨਾਲ ਟੁੱਟੀ ਹੈ ਯਾਰੀ, ਮੁੜ ਕੇ ਕਿਹੜੇ ਗੰਢੇ ਲਾਉਣੇ ਸੀ, ਕਿਹੜਾ ਕੁਛ ਕਰਨਾ ਸੀਗਾ। ਹੈਂ।
ਵੇ ਬਸ ਵੇ ਬਹਾਨੇ ਨਾ ਮਾਰਿਆ ਕਰ, ਲਾਇਆ ਤੇ ਇੱਕ ਦਿਨ ਤੈਨੂੰ ਫੋਨ ਤੇ ਚੱਕਿਆ ਨੀ।
ਓਏ ਚੱਕਾਂ ਕਿਵੇਂ, ਕਿਹੜੇ ਮੂੰਹ ਚੱਕਾਂ ਮੈਂ, ਚਕਾਉਂਦੀ ਨੀ ਤੂੰ, ਚੱਕਾਂ ਤਾਂ ਫੇਰ।
ਵੇ ਮੈਂ ਕਿਹੜੇ ਮੂੰਹ ਨਾਲ ਤੈਨੂੰ ਉਹ ਕਰਿਆ, ਮੈਂ ਤਾਂ ਪਤਾ ਕਿਵੇਂ ਆਈ ਆ ਮੈਂ ਵੀ।
ਕਿਵੇਂ ਆਈ ਐ?
ਆਉਣ ਨੀ, ਆਉਣ ਨੂੰ ਜੀ ਨੀ ਕਰਦਾ ਸੀ, ਤੇਰੇ ਮੱਥੇ ਕਿਵੇਂ ਲੱਗਦੀ।
ਓਏ ਮੱਥੇ ਤਾਂ ਲੱਗਣਾ ਪੈਂਦਾ ਫਿਰ ਹੁਣ, ਹੁਣ ਵੀ ਲੱਗੀ ਐ।
ਫੇਰ ਉਹੀ ਗੱਲ ਆ।
ਹੁਣ ਕਿਹੜਾ ਲੱਗੀ ਨਹੀਂ ਮੱਥੇ ਤੂੰ।
ਚੰਗਾ ਮੇਰੀ ਗੱਲ ਸੁਣ, ਕੰਮ ਸੀਗਾ।
ਕੀ ਕੰਮ ਸੀ?
5000 ਰੁਪਏ ਦੇ ਦੇ ਉਧਾਰ।
ਨਾ ਉਹਨਾਂ ਨੇ ਨਹੀਂ ਦਿੱਤਾ ਕੱਦੂ ਵਰਗੇ ਨੇ।
ਵੇ ਉਹਨਾਂ ਨੂੰ ਵੀ ਲਾਇਆ ਸੀਗਾ ਫੋਨ, ਉਹਨਾਂ ਨੇ ਫੋਨ ਨਹੀਂ ਚੱਕਿਆ ਹੈਗਾ।
ਹੁਣ ਕਾਹਨੂੰ ਚੱਕਦੇ ਐ? ਹੁਣ ਮੈਂ ਕੀ ਕਰਾਉਣਾ ਤੇਥੋਂ? ਰਹਿੰਦ ਖੂੰਹਦ ਕੰਜਰ ਦੀ ਮੇਰੇ ਕੋਲੇ ਆ ਗਈ ਹੁਣ। ਜਦੋਂ ਲੋੜ ਹੁੰਦੀ ਆ ਉਦੋਂ ਤਾਂ
ਵੇ ਨਹੀਂ ਵੇ ਤੈਨੂੰ ਹੀ ਵਹਿਮ ਲੱਗਦਾ, ਤੈਨੂੰ ਮੈਂ ਛੱਡ ਕੇ ਕਿੱਥੇ ਜਾਊਂਗੀ ਭਲਾ ਦੱਸ।
ਜਦੋਂ ਲੋੜ ਹੁੰਦੀ ਆ ਉਦੋਂ ਤਾਂ ਆਉਂਦੀਆਂ ਨਹੀਂ ਆ।
ਫਿਰ ਮੈਂ ਆਉਣ ਨੂੰ ਤੈਨੂੰ ਮੈਂ ਕੀ ਕਹਤਾ, ਮੈਂ ਤਾਂ ਤੈਨੂੰ ਕੁਛ ਕਿਹਾ, ਤੂੰ ਵੀ ਘਰੇ ਆ ਸਕਦਾ ਸੀ, ਘਰੇ ਤਾਂ ਪਤਾ ਕਰ ਸਕਦਾ ਸੀ।
ਓਏ ਘਰੇ ਕਿਵੇਂ ਆ ਜਾਈਏ ਜਦੋਂ ਕਹੇ ਉਹੀ ਗੱਲ ਫਿਰ ਘਰੇ ਆਏ ਦਾ ਫਾਇਦਾ ਹੀ ਨਹੀਂਗਾ ਜੇ ਕੁਛ ਕਰਨਾ ਨਹੀਂ ਤੂੰ ਦੇਣਾ ਨਹੀਂ।
ਹੂੰ। ਜੇ ਤਾਂ ਤੈਨੂੰ ਮੈਂ ਘਰੋਂ ਕੱਢਾਂ ਜਾਂ ਤਾਂ ਤੈਨੂੰ ਬੁਲਾਵਾਂ ਨਾ ਤੂੰ ਤਾਂ ਕਹੇ।
ਜਾਂ ਤਾਂ ਹੁਣ ਕੋਈ ਠੰਡਾ ਤੱਤਾ ਦੇਵੇਂਗੀ ਫਿਰ ਤਾਂ ਘਰੇ ਵੀ ਆਉਂਦਾ ਸੋਹਣਾ ਲੱਗਦਾ ਬੰਦਾ।
ਜੇ ਘਰੇ ਆਉਂਦਾ ਤਾਂ ਹੀ ਸੀ।
ਯਾਰ ਮੇਰੀ ਗੱਲ ਸੁਣ ਲੈ, ਹੁਣ ਪੈਸੇ ਪੂਸੇ ਦਾ ਤਾਂ ਨਾ ਨਹੀਂ ਹੱਲ ਬਣਦਾ।
ਹੂੰ।
ਮੈਂ ਪੁੱਛ ਲੂੰਗਾ ਕਿਸੇ ਨੂੰ ਭਈ ਵਿਆਜ ਤੇ ਜੇ ਤਾਂ ਦੇ ਤੇ ਤਾਂ ਤੈਨੂੰ ਦੇ ਦੂੰਗਾ, ਨਹੀਂ ਮੈਂ ਪੱਕਾ ਨਹੀਂ ਕਹਿੰਦਾ ਗਾ।
ਹੂੰ। ਤੂੰ ਹੁਣ ਪਹਿਲਾਂ ਵਰਗਾ ਤਾਂ ਤੂੰ ਵੀ ਨਹੀਂ ਰਿਹਾ।
ਉਹ ਪਹਿਲਾਂ ਵਰਗੀ ਤਾਂ ਤੂੰ ਵੀ ਰਹੀ, ਪਹਿਲਾਂ ਵਰਗੀ ਕਿਹੜਾ ਗਈ?
ਹਾਂ। ਮੈਂ ਤਾਂ ਫਿਰ ਵੀ ਤੇਰੇ ਕੋਲੇ ਆ ਗਈ ਐਡੀ ਦੂਰੋਂ ਚੱਲ ਕੇ।
ਕੱਲਾ ਕੋਲੇ ਹੀ ਆਏ, ਉਹਦੇ ਤੈਨੂੰ ਮੈਂ ਖੇਤ ਬੁਲਾਇਆ ਸੀ, ਮੈਂ ਕਿਹਾ ਖੇਤ ਆ ਜਾ, ਕੱਲੇ ਹੀ ਅੱਜ ਮੈਂ।
ਦੇਖੇ ਤਾਂ ਦੋ ਘਰੇ ਸੀਗਾ, ਮੈਂ ਕਿਵੇਂ ਆ ਜਾਂਦੀ?
ਓਏ ਆਉਣਾ ਪੈਂਦਾ ਗਾ ਜਦੋਂ ਹੁਣ।
ਤੂੰ ਤਾਂ ਐਵੇਂ ਹੀ ਮਾਰੀ ਜਾਂਦਾ ਨਾ, ਉਹ ਵੀ ਹੈ ਨੀ ਗਾ ਤਾਂ ਆਈ ਆ।
ਅੱਜ ਵੀ ਤੈਨੂੰ ਬਾਗਲ ਦਿਸੀ ਹੈ ਸਾਡਾ।
ਬਾਗਲ ਤੇ ਦਿਖੇ, ਫਿਰ ਉਹ ਘਰੇ ਹੁੰਦਾ, ਹੁਣ ਅੱਜ ਗਿਆ ਕੰਮ ਤੋਂ, ਮੈਂ ਕਿਵੇਂ ਆ ਜਾ?
ਮੇਰੀ ਗੱਲ ਸੁਣ ਲੈ ਤੂੰ, ਪੈਸੇ ਮੈਂ ਤੈਨੂੰ ਦਵਾਉਂਗਾ ਵਿਆਜ ਤੇ, ਪੈਸੇ ਮੋੜਨੇ ਪੈਣਗੇ ਅਗਲੇ ਦੇ, ਉਹ ਗੱਲ ਤਾਂ ਹੈ ਨਹੀਂ ਵੀ।
ਹੂੰ। ਵੇ ਮੋੜ ਤੋਂ ਅੱਗੇ ਕਿਹੜਾ ਤੇਰੇ ਪੈਸੇ ਮੋੜੇ ਨੀ?
ਓਏ ਮੋੜਦੀ ਕਾਹਨੂੰ ਐ, ਜਾਂ ਤਾਂ ਫਿਰ ਅਗਲਾ ਤੈਨੂੰ ਪਤਾ ਵੀ ਖੱਦੋ ਕੁੰਡੀ ਖੇਡੂਗਾ, ਉਹ ਤੈਨੂੰ ਖੇਡਣੀ ਪਊਗੀ।
ਵੇ ਅੱਗੇ ਤੇਰੇ ਪੈਸੇ ਮੋੜੇ ਨੀ?
ਓਏ ਹੁਣ ਪੈਸੇ ਤਾਂ ਮੋੜ ਤੇ ਮੇਰੇ ਤਾਂ, ਹੁਣ ਆਹ ਬਰਿੰਡਾ ਕੰਮ ਕਰ ਗਿਆ ਕਰ ਜਾਣੀ ਐ ਹੈਂ, ਮੁੜ ਕੇ ਟਾਈਮ ਤੇ
ਫੇਰ ਕੁਛ ਨੀ ਕਰਿਆ ਨਾ, ਤੂੰ ਹੀ ਲੱਗ ਜਾਣਾ ਹੁੰਨਾ ਗਾ, ਤੈਨੂੰ ਹੀ ਵਹਿਮ ਰਹਿੰਦਾ ਗਾ।
ਐ ਨੀ ਨਾ, ਮੁੜ ਕੇ ਟਾਈਮ ਤੇ ਤੂੰ ਆਉਂਦੀ ਨਹੀਂ, ਸਮਝ ਗਈ ਗੱਲ?
ਆਹੋ। ਅੱਗੇ ਤਾਂ ਤੇਰੇ ਟਾਈਮ ਤੇ ਕਦੇ ਆਈ ਨੀ ਮੈਂ।
ਹੁਣ ਮੈਨੂੰ ਐਂ ਦੱਸ, ਤੈਨੂੰ ਜਮਾਂ ਨਹੀਂ ਸਰਦਾ?
ਮੈਨੂੰ ਪੈਸੇ ਬਿਨਾਂ ਜਮੀ ਨੀ ਸਰਦਾ।
ਉਹ ਮੈਂ ਵੀ ਫਿਰ ਉਬਲੀ ਨਾ ਕੰਜਦੀ, ਮੇਰਾ ਡੰਗਾ ਡੁੰਗਾ ਲਾ ਦੇ ਕਦੇ।
ਵੇ ਤੇਰਾ ਡੰਗਾ ਤਾਂ ਲਾ ਦੂੰ, ਮੇਰਾ ਤਾਂ ਹੱਲ ਕਰ।
ਤੇਰਾ ਤਾਂ ਹੱਲ ਕਰੂੰਗਾ, ਤੂੰ ਕੱਲ ਨੂੰ ਆਈ, ਅੱਜ ਤਾਂ ਜਾ, ਮੈਂ ਫੋਨ ਲਾ ਕੇ ਸੱਦੂਗਾ ਤੈਨੂੰ ਦੁਬਾਰੇ।
ਚੱਲ ਮੈਨੂੰ ਫਿਰ ਫੋਨ ਲਾ ਦੇ।
ਕੋਈ ਨਹੀਂ ਫੋਨ ਲਾਉਂਗਾ,
ਚੱਲ ਠੀਕ ਆ, ਫਿਰ ਮੈਨੂੰ ਫੋਨ ਲਾ ਲਈ ਚੰਗਾ।
ਕੋਈ ਨਹੀਂ ਲਾ ਲੂੰ ਲਾ ਲੂੰ, ਜਾ ਤੂੰ।
ਚੰਗਾ।
ਲੈ ਕੰਜਰ ਦੇ ਤਾਰੀ ਨੂੰ ਪੁੱਛਦਾ ਜੇ ਪੈਸੇ ਵਿਆਜ ਤੇ ਦੇ ਦੂਗਾ, ਫੋਨ ਲਾ ਕੇ ਇਹਨੂੰ ਪੈਸੇ ਤਾਂ ਦੇ ਦਾਂਗੇ। ਗੱਲ ਕਰ ਮਸਾਂ ਹੱਥ ਥੱਲੇ ਆਊਗੀ ਕੰਜਰ ਦੀ, ਹੋਰ ਮਲਾਜਦਾਰੀ ਪਾਈ ਬੈਠੀ ਹੈ ਕੱਦੂ ਵਰਗੇ ਨਾਲ। ਕੱਦੂ ਵਰਗੇ ਨੇ ਹੁਣ ਲੱਤ ਮਾਰੀ ਹੋਊਗੀ ਹੁਣ ਕੈਲੇ ਨੂੰ, ਉਹਨੂੰ ਐਵੇਂ ਮੈਂ ਬਰਿਆ ਲਾਂ, ਕੈਲਾ ਇਹ ਨਹੀਂ ਬਿਰਦਾ ਹੁਣ, ਕੈਲਾ ਤੇਰੇ ਨਾਲ ਖੱਦੂ ਖੁੰਡੀ ਖੇਡ ਕੇ ਹਟੂਗਾ। ਲੈ ਕੰਜਰ ਦਾ ਲਾਉਣੇ ਉਹਨੂੰ ਫੋਨ। ਇੱਕ ਤਾਂ ਭੈਣ ਚੋਦ ਦਾ ਪੈਸਾ ਬਣਦਾ ਨੀ ਗਾ।
ਲੈ ਹੁਣ ਤਾਂ ਕੈਲਾ ਵੀ ਬਦਲ ਗਿਆ, ਹੁਣ ਤਾਂ ਕੈਲੇ ਨੇ ਵੀ ਲੱਤ ਮਾਰੀ, ਹੁਣ ਵਿਆਜ ਤੇ ਪੈਸੇ ਦਵਾਉਣ ਲੱਗ ਗਿਆ। ਚੱਲ ਦੇਖੀ ਜਾਊ, ਹੁਣ ਇਹਨੂੰ ਬੇੜਾ ਭੜੋ ਕੇ ਲਊਂਗੀ ਪੈਸੇ, ਐਂ ਤਾਂ ਵਧੀਆ ਵਿੜ ਜੂਗਾ, ਇੰਨਾ ਮਾੜਾ ਵੀ ਨਹੀਂ ਹੈਗਾ। ਚੱਲ ਕੱਲ ਨੂੰ ਦੇਖਦੇ ਹਾਂ ਕੀ ਕਹਿੰਦਾ।
ਉਹ ਕਰੀਏ ਸ਼ੇਰਾ।
ਉਹ ਆ ਜਾ, ਆ ਜਾ ਨੰਗਿਆ ਕੈਲਿਆ।
ਓਏ ਆ ਗਏ, ਕਿਹੜੇ ਕੈਲੇ?
ਉਹ ਕਿੱਧਰ ਤੁਰਿਆ ਫਿਰਦਾ?
ਉਹ ਮੈਂ ਤਾਂ ਤੇਰੇ ਕੋਲੇ ਕੰਮ ਆਇਆ ਸੀ।
ਆ ਕੁਰਸੀ ਖਿੱਚ ਲੈ, ਬਹਿ ਜਾ ਫਿਰ।
ਉਹ ਕਿਹੜੇ ਕੰਜਰ ਦੇ।
ਹੋਰ ਘਰੇ ਸੁੱਖ ਸਾਂਦ ਆ?
ਸਾਰੀ ਸੁੱਖ ਸਾਂਦ ਆ ਗਈ ਘਰੇ ਤਾਂ।
ਅੱਛਾ, ਬਾਹਲੇ ਚਿਰ ਬਾਅਦ ਗੇੜਾ ਮਾਰਿਆ।
ਗੇੜਾ ਤਾਂ ਅੱਜ ਬਸ ਆ ਕਿਤੇ ਹੱਥ ਨਹੀਂ ਪਿਆ, ਅਸਾਂ ਪੈਸੇ ਟਕੇ ਦਾ ਮਾਰਾ ਆਇਆ ਯਾਰ।
ਅੱਛਾ।
ਮੈਂ ਕਹਿੰਦਾ ਸੀਗਾ, ਉਹ ਇੱਕ ਉਹ ਆ ਗਈ ਭੂਰੋ ਕੰਜਰ ਦੀ।
ਹਾਂ, ਹੈਗੀ ਆ।
ਉਹਨੂੰ ਪੈਸੇ ਦੇਣੇ ਆ ਵਿਆਜ ਤੇ, ਦੇ ਦੇਗਾ ਤੂੰ?
ਯਾਰ ਉਹਦੀ ਜ਼ਬਾਨ ਜੀ ਤਾਂ ਹੈ ਨਹੀਂ, ਦੇਖ ਲੈ ਤੂੰ ਕਿਵੇਂ ਕਰਨਾ।
ਓਏ ਜ਼ਬਾਨ ਤਾਂ ਮੇਰੀ ਗੱਲ ਸੁਣ ਲਾ, ਆਪੇ ਤੇਰੇ ਆਲੇ ਥੋੜੇ ਕਦੇ ਡੰਗਾ ਲਾ ਦੂਗੀ ਕੰਮ ਧੰਦੇ 'ਚ।
ਫਿਰ ਮੇਰਾ ਤਾਂ ਕਾਹਨੂੰ ਲਾ ਡੰਗਾ, ਤਾਂ ਤੂੰ ਹੀ ਲਾਉਣਾ ਭਰਾਵਾ ਇਹ ਕੰਮਾਂ ਤੇ।
ਓਏ ਹੁਣ ਤਾਂ ਮੇਰੇ ਨਾਲ ਕੰਜਰ ਟੁੱਟ ਗਈ ਸੀ ਮਲਾਜੇਦਾਰੀ ਆ, ਹੁਣ ਪਤਾ ਨਹੀਂ ਕਿਵੇਂ ਇਹ ਰੋਂਦੀ ਸੀਗੀ, ਮੈਂ ਕਿਹਾ ਚੱਲ ਮੈਨੂੰ ਤਰਸ ਜਿਹਾ ਆ ਗਿਆ ਕੰਜਰ ਦੀ ਤੇ।
ਓਏ ਰੋਂਦੀਆਂ ਹੀ ਹੁੰਦੀਆਂ, ਉਹਨੂੰ ਪੈਸਿਆਂ ਦੀ ਲੋੜ ਪੈ ਗਈ ਤਾਂ ਰੋਂਦੀ ਸੀ ਤੇਰੇ ਕੋਲੇ, ਉਹ ਤੇਰੇ ਹੀ ਕਰੂ।
ਚੱਲ ਤੂੰ ਤਾਂ ਵਿਆਜ ਲੈਣਾ ਤਾਂ ਵਿਆਜ ਲੈ ਲਈ।
ਮੈਂ ਤਾਂ ਤੈਨੂੰ ਦੇ, ਤੇਰੇ ਮੂੰਹ ਨੂੰ ਦੇ ਦੇਣਾ ਭਾਈ।
ਉਹ ਮੈਂ ਹੀ ਕਹਿੰਦਾ, ਮੈਂ ਨਹੀਂ ਆਉਂਦਾ ਗਾ, ਉਹਨੂੰ ਭੇਜੂੰਗਾ ਮੈਂ ਤਾਂ।
ਤੇ ਤਾਂ ਉਹਨੂੰ ਦੇਈ, ਪਰ ਮੈਂ ਤੇਰੇ ਮੂੰਹ ਨੂੰ ਦੇ ਰਿਹਾ ਰੁਪਈਏ ਮੈਂ।
ਓਏ ਕੋਈ ਨਹੀਂ, ਚੱਲ ਮੇਰੇ ਮੂੰਹ ਨੂੰ ਦੇ ਦੇ ਯਾਰ, ਹੁਣ ਮੈਂ ਤਾਂ ਫਸ ਗਿਆ ਕੰਜਰ।
ਜ਼ਿੰਮੇਵਾਰੀ ਤੇਰੀ ਹੋਊਗੀ ਪੈਸੇ ਦਵਾਉਣ ਦੀ। 1.5 ਰੁਪਿਆ ਲੱਗੂ ਵਿਆਜ। ਕਿੰਨੇ ਰੁਪਈਏ ਦੀ ਲੋੜ ਆ ਉਹਨੂੰ?
ਉਹ ਮੰਗਦੀ ਤਾਂ 50,000 ਆ ਕੰਜਰ ਦੀ, ਚੱਲ ਘੱਟ ਵੱਧ ਕਰਕੇ ਦੇ ਦੇ ਯਾਰ।
ਰੁਪਈਆ ਤਾਂ 50,000 ਦੇ 75 ਲੈ ਲੈ ਭਾਵੇਂ ਦੀ।
ਅੱਛਾ।
ਪਰ ਇਹਦਾ ਨਾ ਕਿ ਜ਼ਿੰਮੇਵਾਰੀ ਤੇਰੀ ਹੈ ਪੈਸੇ ਵਾਪਸ ਕਰਾਉਣ ਦੀ।
ਅੱਛਾ।
ਠੀਕ ਹੈ, ਲੈ ਜੀ, ਆ ਜੀ ਜਦੋਂ ਮਰਜ਼ੀ ਆ ਜੀ, ਭੇਜ ਦੇ ਉਹਨੂੰ, ਮੈਂ ਅੱਜ ਘਰੇ ਹੀ ਆ।
ਘਰੇ ਆ?
ਘਰੇ ਹੀ ਆ।
ਚੱਲ ਫਿਰ ਮੈਂ ਉਹਨੂੰ ਨਾਲ ਲੈ ਕੇ ਆਉਂਗਾ, ਲਿਖ ਲਿਖਿਆ ਪੱਕਾ ਕਰਾਂਗੇ, ਕੱਲ ਨੂੰ ਕਿਤੇ ਮੁੱਕਰ ਜੇ ਮੈਂ ਤਾਂ ਦਿੰਦੀ ਨਹੀਂ।
ਉਹ ਤਾਂ ਤੂੰ ਦੇਖ, ਮੈਂ ਤਾਂ ਤੈਨੂੰ ਦੇ ਰਿਹਾ ਪੈਸੇ।
ਅੱਜ ਕੱਲ ਮੁੱਕਰ ਲੱਗਿਆ ਵੀ ਮਿੰਟ ਲਾਉਂਦੀਆਂ ਇਹ।
ਇਹ ਤਾਂ ਕਹਿ ਲਿਆ ਪਹਿਲਾਂ ਵੀ ਜਨਾਨੀ ਤਾਂ ਨਾਲ ਮਿੰਟ ਚ ਮੁੱਕਰ ਜਾਂਦੀ ਹੈ, ਠੀਕ ਹੈ।
ਉਹ ਇਹੀ ਤਾਂ ਗੱਲ ਆ, ਪਹਿਲਾਂ ਡਰਦੇ ਆ, ਪਹਿਲਾਂ ਮਾਂ ਨੀਆਂ ਡੋਲੂ, ਕੁੱਕਾਂ ਦੇ ਡੋਲੂ ਵਾਂਗੂ ਮਾਂ ਨੀਆਂ ਕੈਲੇ ਨੂੰ ਕੰਜਰ ਦੀਆਂ।
ਮਾਂ ਦੇ ਸਵਾਦ ਵੀ ਤੂੰ ਹੀ ਲੈਣਾ।
ਓਏ ਸਵਾਦ ਪੱਲੇ ਰਹਿ ਗਿਆ ਕੰਜਰ ਦਾ, ਘਰੋਂ ਤਾਂ ਇੰਨੇ ਉਹ।
ਉਦੋਂ ਤਾਂ ਕਹਿੰਦੇ ਨਾ ਆ ਜੀ ਖੇਤ, ਆ ਜੀ ਖੇਤ, ਇੱਕ ਅੱਧੀ ਨਾਲ ਹੁੰਦੀ ਆ, ਤੂੰ ਤਾਂ ਜਿਹੜੀ ਆ ਗਈ ਉਸੇ ਨੂੰ ਚੱਕ ਲਈ, ਜਿਹੜੀ ਆ ਗਈ ਉਸੇ ਚੱਕ ਲਈ, ਤੇ ਭਾਲ ਸਮੱਤੀਆਂ ਚੱਕਦਾ।
ਉਹ ਭਾਲ ਸਮੱਤੀਆਂ ਦਾ ਚੱਕੀਆਂ, ਡੰਗਾ ਲਾ ਜਾਂਦੀ ਸੀ, ਵੇਲੇ ਕੁ ਵੇਲੇ ਆ ਜਾਂਦੀ ਸੀ। ਹੁਣ ਤੀ ਜ਼ਿਆਦਾ ਆਪ ਤੋਂ ਨਹੀਂ ਹੁੰਦਾ ਕੁਛ, ਹੈਂ।
ਚੱਲ ਤੂੰ ਐਂ ਕਰੀ ਫੇਰ, ਕਿਤੇ ਸਾਡਾ ਬੁੜਾ ਨਾ ਆ ਜੇ, ਉਹ ਲੜੇ, ਤੂੰ ਲੈ ਕੇ ਉਹਨੂੰ ਆ ਜਾ, ਹੁਣ ਮੈਂ ਇਕੱਲਾ ਹੀ ਆ, ਫਿਰ ਬੁੜਾ ਕੋ ਰੁਪਈਏ ਦਿੰਦਾ ਖਾਵੀ ਤੂੰ ਬੁੜੀਆਂ ਨੂੰ।
ਚੱਲ ਸ਼ੇਰਾ ਮੈਂ ਲਿਆਉਣਾ ਫਿਰ ਉਹਨੂੰ, ਲਿਖ ਲਿਖਿਆ ਕਰ ਲਈ, ਕਾਪੀ ਕਾਪੀ ਭਾਲ ਲਾ।
ਕੋਈ ਨਾ, ਮੈਂ ਭਾਲਦਾ।
ਪੱਕਾ ਕੰਮ ਕਰ ਲਈ, ਮੁੜ ਕੇ ਕੀ ਪਤਾ ਨਾ ਦੇਵੇ ਭਰਾਵਾ, ਮੈਂ ਫਸ ਗਿਆ ਇੱਥੇ। ਤਾਂ ਮਿੰਟ ਹੀ ਲਾਉਣੀ ਹੈ।
ਲੈ, ਲੋਕਾਂ ਦੀਆਂ ਬੁੜੀਆਂ ਨੂੰ ਪੈਸੇ ਦਵਾਉਂਦਾ ਫਿਰਦਾ, ਸਵਾਦ ਆਪ ਲੈਂਦਾ ਕਿ ਤੂੰ ਕੰਮ ਕਢਾ ਲਈ, ਮੈਂ ਭਲਾ ਇਹ ਕੰਮ ਕਰਦਾ, ਇਹ ਤਾਂ ਤੇਰੇ ਖਾਤਰ ਹੀ ਹੈ। ਪੈਸੇ ਦਵਾਈ ਜਾਂਦਾ ਹੈ, ਖਵਾਈ ਜਾਂਦਾ ਹੈ ਘਰ, ਇਹਦੇ ਕੋਲ 4 ਕਿੱਲੇ ਹੈਗੇ, ਇਹਨੂੰ ਖਾਈ ਜਾਂਦੀਆਂ ਨੇ। ਉਹ ਇਹੋ ਜਿਹੇ ਕੰਮ ਚੋਂ ਕਿਸੇ ਨੇ ਕੁਛ ਕੱਢਿਆ ਗਾ? ਲੈ ਕਹਿੰਦਾ ਤੇਰਾ ਕੰਮ ਹੀ ਕੱਢ ਜੂ ਕਦੇ, ਮੈਂ ਨਹੀਂ ਕੰਮ ਕੱਢਣਾ, ਕੰਮ ਤਾਂ ਤੇਰਾ ਨਿਕਲੂਗਾ। ਆ ਜੀ ਕੋਈ ਨਾ, ਮੈਂ ਤਾਂ ਦੇ ਦੂੰ 50,000 ਰੁਪਏ, ਮੈਨੂੰ ਕੋਈ ਫਰਕ ਨਹੀਂ ਪੈਂਦਾ।
ਲੈ ਕਹਿ ਲਿਆ।
ਉਹੀ ਗੱਲ ਐ ਤਾਂ ਕੰਜਰ ਦਾ ਕੈਲੇ ਦਾ ਹੱਥ ਹੁੱਥ ਪੈਂਦਾ ਹੈਗਾ ਹੈ ਤਾਂ ਦੇ ਦਿੰਦਾ ਰੁਪਈਏ, ਨਹੀਂ ਤਾਂ ਅੱਜ ਕੱਲ ਚੁੰਡੀ ਨਹੀਂ ਬਣਾਉਂਦੇ। ਲੈ ਹੁਣ ਕੰਜਰ ਦੀ ਮਸ਼ੂਕ ਨੂੰ ਫੋਨ ਲਾਉਣ ਦੇ ਵੀ ਕੰਮ ਤਾਂ ਬਣ ਗਿਆ, ਆ ਜਾ। ਇੱਕ ਤਾਂ ਕੰਜਰ ਦਾ ਨੰਬਰ ਬਾਹਲੇ ਡੂੰਘੇ ਸਿੱਟੀ ਦੇ ਆ, ਹੁਣ ਪੁਰਾਣੇ ਨੰਬਰ ਚੱਕਣੇ ਪੈ ਗਏ ਕੈਲੇ ਨੂੰ। ਹੈਲੋ।
ਹੈਲੋ।
ਓਏ ਕਿਵੇਂ ਐ?
ਠੀਕ ਆ, ਤੂੰ ਦੱਸ।
ਓਏ ਤੇਰੇ ਮਾਰੇ ਨੇ ਤੁਰ ਕੇ ਜਾਣਾ ਪੈ ਗਿਆ ਕਿਸੇ ਕੋਲੇ ਹੈਂ।
ਫੇਰ ਕਿੰਨਾ ਕੁ ਤੁਰ ਨਹੀਂ ਸਕਦਾ, ਮੈਂ ਵੀ ਤਾਂ ਤੇਰੇ ਪਿੱਛੇ ਪਹਿਲਾਂ ਇੰਨਾ ਕੁਛ ਕਰਿਆ।
ਉਹ ਕਰਿਆ ਤਾਂ ਹੈਗਾ, ਇਹ ਤਾਂ ਬਾਹਲਾ ਕੁਛ ਕਰਨਾ ਪੈਂਦਾ ਹੈ। ਫਿਰ ਤੂੰ ਹੁਣ ਉਹ ਤਾਂ ਬਈ ਕਹਿੰਦਾ ਮੈਂ ਪੱਕਾ ਲਿਖ ਲਿਖਿਆ ਕਰੂੰਗਾ।
ਫੇਰ? ਚੱਲ ਕੋਈ ਗੱਲ ਨਹੀਂ, ਲਿਖ ਲਿਖ ਕਰ ਲੈਂਦੇ। ਵਿਆਜ ਕਿੰਨਾ ਲਾਊਗਾ?
ਵਿਆਹ ਤਾਂ 1.5 ਰੁਪਈਆ ਲਾਊਗਾ।
ਚੱਲ ਕੋਈ ਗੱਲ ਨਹੀਂ, ਐ ਨੀ ਪਤਾ ਮੈਂ ਪਹਿਲੀ ਮੋੜਦਾ।
ਉਹ ਤਾਂ ਤੇਰੀ ਮਰਜ਼ੀ ਹੈ ਭਈ, ਮੋੜ ਦੇਂਗੀ ਛੇਤੀ ਖੜਾ ਛੁੱਟ ਜੂਗਾ, ਨਹੀਂ ਫਿਰ ਤੈਨੂੰ ਪਤਾ ਲਮਕ ਲਮਕਾਈ ਤਾਂ ਹੋ ਹੀ ਜਾਊਗੀ।
ਹਾਂ, ਉਹ ਤਾਂ ਕੋਈ ਚੱਕਰ ਨਾ, ਤੂੰ ਇੰਨੀ ਟੈਨਸ਼ਨ ਨਾ ਕਰ ਕੋਈ।
ਹੈਂ, ਹੁਣ ਤੇਰੀ ਮਰਜ਼ੀ ਹੈ, ਤੂੰ ਦੱਸ ਦੇ ਘਰੇ ਆ, ਮੈਂ ਆਉਣਾ ਤੈਨੂੰ ਲੈ ਕੇ ਲਿਖ ਲਿਖਿਆ ਕਰਕੇ ਅੱਜ ਦਵਾਈ ਦੇਊਂਗਾ।
ਠੀਕ ਆ, ਚੱਲ ਤੂੰ ਘਰੇ ਆਏਂਗਾ?
ਸਮਝ ਗਈ ਗੱਲ? ਓਏ ਆ ਜੂ, ਤੂੰ ਆ ਜੀ ਇਧਰੋਂ, ਮੈਂ ਇਧਰੋਂ ਆ ਜੂੰਗਾ।
ਚੱਲ ਠੀਕ ਆ, ਮੈਂ ਤਾਂ ਤੇਰੇ ਮੂਹਰੇ ਆ ਰਹੀ ਹਾਂ। ਠੀਕ ਆ, ਆ ਗਈ।
ਆ ਜਾ ਫਿਰ। ਚੰਗਾ, ਕੱਟ ਦੇ।
ਚੰਗਾ।
ਲੈ ਪੈਸਿਆਂ ਨੂੰ ਤਾਂ ਕੰਜਰ ਦੀ ਨੇ ਜਰਕ ਦੇਣੇ ਹਾਂ ਕਰਤਾ, ਜਦੋਂ ਮਿਲਣਾ ਹੋਵੇ ਉਦੋਂ ਕਹਿੰਦੀ ਆ ਮੈਂ ਤਾਂ ਇੱਥੇ ਗਈ ਆ ਜੈਤੋ ਮੇਰੀ ਭੂਆ ਕੋਲੇ। ਲੁੱਚਪਣੇ ਤਾਂ ਬਾਹਲੇ ਕਰਦੀ ਐ। ਲੈ ਕੰਮ ਤਾਂ ਬਣ ਗਿਆ ਕਹਿ ਲਿਆ। ਹੂੰ, ਹੁਣ ਐ ਨਹੀਂ ਪਤਾ ਕੰਜਰ ਦੀ ਲਾਊ ਕਿੰਨਾ ਕੁ ਟਾਈਮ ਹੈ। ਇੱਕ ਤਾਂ ਆਪ ਨੂੰ ਤੁਰਨਾ ਪੈਂਦਾ, ਤਾਂ ਹੀ ਇਹ ਖੜਾ ਛੱਡਿਆ ਸੀ ਆਸ਼ਕੀ ਤੋਂ ਕੰਜਰ ਦਾ। ਆ ਗਈ।
ਬੇ ਆ ਗਿਆ?
ਓਏ ਤੇਰੇ ਬਣੀ ਜਾਂਦਾ ਸੀਗਾ।
ਅੱਛਾ, ਮੈਂ ਤਾਂ ਫਿਰ ਆ ਗਈ ਤੀ, ਮੈਂ ਕਿਹਾ ਚੱਲ ਐਡੀ ਦੂਰ ਕਿੱਥੇ ਤੁਰ ਕੇ ਆਊਗਾ, ਫਿਰ ਮੈਨੂੰ ਤਾਂ ਪੈਸਿਆਂ ਕਰਕੇ ਕਾਹਲੀ ਸੀ।
ਓਏ ਤੁਰਨਾ ਤਾਂ ਪੈਂਦਾ ਗਾ ਜੇ ਕੁਛ ਕਰੇਂਗੀ। ਮੈਂ ਤਾਂ ਤੈਨੂੰ ਐਂ ਕਹਿਣਾ, ਵਿਆਜ ਤੇ ਲਈ ਤਾਂ ਜਾਨੀ ਆ ਤੂੰ ਪੈਸੇ, ਕਿਤੇ ਮੁੜਨ ਨਾ, ਫਿਰ ਔਖਾ ਹੋ ਜਾਊਗਾ ਬੰਦਾ।
ਹਾਂ ਬੇ ਮੋੜ ਦੂੰ, ਪਹਿਲਾਂ ਕਿ ਮੋੜੇ ਨੀ।
ਉਹ ਬੰਦਾ ਜਵਾਨ ਵਾਲਾ ਪੱਕਾ ਉਹ।
ਚੱਲ ਕੋਈ ਨਾ, ਤਾਂ ਥੋੜੇ ਥੋੜੇ ਕਰਕੇ ਮੋੜ ਦਾਂਗੇ ਕੋਈ ਨਾ।
ਮੇਰੀ ਆਉਣੀ ਜਾਣੀ ਐ, ਮੋੜ ਦੇਂਗੀ?
ਮੋੜ ਦੂੰ, ਤੈਨੂੰ ਫੜਾ ਦੂੰ ਮੈਂ ਜੇ ਨਹੀਂ।
ਉਹੀ ਗੱਲ ਨਾ ਕਰਦੀ ਕੱਦੂ ਵਰਗਿਆਂ ਵਰਗੀ।
ਕੱਦੂ ਵਰਗੇ ਨਹੀਂ ਕਰਦੀ, ਤੂੰ ਹੀ ਮੁੱਕਰ ਜਾਣਾ, ਮੈਂ ਤੇਰੇ ਨਾਲ ਕਦੇ ਉਹ ਕਰਿਆਗਾ।
ਓਏ ਕੱਦੂ ਵਰਗੇ ਨੇ ਕੰਜੇ ਦਾ ਚੂਸ ਕੇ ਸਿੱਟਤੀ ਮੇਰੇ ਮੂਹਰੇ, ਹੁਣ ਮੈਨੂੰ ਤਾਂ ਢੋਲ ਵਜਾਉਣੀ ਪਊ ਪੁਰਾਣੀ ਮੈਂ ਫਿਰ ਵੀ।
ਬੇ ਬਸ ਵੇ ਤੂੰ ਆ, ਤੇਰੇ ਵਹਿਮਾਂ ਨੇ ਨਾ ਮੈਨੂੰ ਬਹੁਤ ਦੁਖੀ ਕਰ ਰੱਖਿਆ ਗਾ।
ਓਏ ਦੁਖੀ ਤਾਂ ਮੈਨੂੰ ਕਰਤਾ ਤੂੰ। ਆ ਜਾ।
ਪਹਿਲਾਂ ਇੱਕ ਅੱਧੀ ਨਾ ਰੱਖ ਲੈਂਦੇ, ਇੱਕ ਅੱਧੀ ਰੱਖ ਲੈਂਦੇ, ਉਹ ਤਾਂ ਮੂੰਹ ਮਾਰੀ ਗਿਆਗਾ।
ਓਏ ਆ ਜਾ ਹੁਣ ਤੇਰਾ ਵੱਡਾ ਫਾਹਾ।
ਹੁਣ ਲੱਗਦਾ ਹੈਗਾ ਪਤਾ ਤੈਨੂੰ।
ਪਤਾ ਤਾਂ ਕੀ ਲੱਗੂਗਾ ਮੈਨੂੰ, ਪਤਾ ਤੂੰ ਝੱਲਣਾ ਝੱਲਣਾ ਵਾਲੀ ਦੇਖੀ ਵੀ ਮੋੜ ਦੇਂਗੀ ਕਿ ਨਾ ਮੋੜ ਦੇਂਗੀ।
ਹੂੰ। ਬੇ ਮੋੜ ਦੂੰ ਮੈਂ ਤੈਨੂੰ ਕਹਤਾ।
ਪੂਰਾ ਤੂੰ ਹੀ ਝੱਲਣਾ, ਅਸੀਂ ਕਿਹੜਾ ਝੱਲਣਾ ਵਜਨ।
ਬੇ ਕੋਈ ਆ ਬੇ, ਪੈਸੇ ਤਾਂ ਮੈਂ ਹੀ ਮੋੜਨੇ ਨੇ, ਮੈਂ ਤੈਨੂੰ ਤਾਂ ਨੀ ਕਹਿੰਦੀ ਵੀ ਤੂੰ ਮੋੜ ਦੇ।
ਮੈਂ ਤਾਂ ਹੀ ਕਹਿਣਾ ਤੈਨੂੰ, ਵਜਨ ਤਾਂ ਤੇਰੇ ਤੇ ਹੋਣਾ ਪੂਰਾ ਸਾਰਾ ਹੈ।
ਫਿਰ ਕੋਈ ਆ ਬਸ। ਕੋਈ ਗੱਲ ਨੀ, ਮੈਂ ਆਪੇ ਉਹ ਕਰ ਦੂੰ।
ਜੇ ਝੱਲ ਲੇਂਗੀ ਫੇਰ ਪੈਰ ਪੱਟੀ।
ਬੇ ਕੋਈ ਆ, ਮੈਂ ਤੈਨੂੰ ਕੇਰਾਂ ਕਹਿਤਾ ਚੰਗਾ।
ਅੱਛਾ ਝੱਲ ਲੇਂਗੀ ਹੈ, ਚੱਲ ਭਾਈ ਤੇਰੀ ਮਰਜ਼ੀ ਹੈ, ਕਬੀਲਦਾਰੀ ਸਿੱਧੀ ਹੈਗੀ।
ਬੇ ਬਸ ਕਰ ਵੇ, ਊਂ ਨਾ ਬੋਲੀ ਜਾ ਚੰਗਾ, ਅਗਲੇ ਦਾ ਘਰ ਆ ਗਿਆ।
ਉਹ ਘਰ ਨੂੰ ਕੀ ਹੁੰਦਾ ਗਾ, ਲੈ ਪੈਸੇ ਦੇਣੇ ਅਗਲੇ ਨੇ, ਕਲਾਹਾਂ ਟੱਪਣਾ ਗਾ।
ਆਹੋ ਪੈਸੇ ਦੇਣੇ ਨਾਲੇ ਹੋਰ ਆਪਣਾ।
ਹੂੰ।
ਊਂ ਭੌਂਕੀ ਜਾਂਦਾ।
ਓਏ ਘਰੇ ਜੈਤੋ ਵਾਲੇ ਤਾਰੀ।
ਸਤਿ ਸ੍ਰੀ ਅਕਾਲ ਬੁਲਾ ਦੀ ਕਿਤੇ ਪਹਿਲਾਂ ਹੀ ਊਈਂ ਜਵਾਬ ਦਵਾ ਦੇ।
ਵੇ ਚੰਗਾ ਵੇ, ਕਿਉਂ ਬੋਲੀ ਜਾਣਾ, ਮੈਨੂੰ ਪਤਾ ਹੀ ਨਹੀਂ ਹੈਗਾ ਹੁਣ।
ਹੁਣ ਮੈਂ ਤੈਨੂੰ ਐ ਕਹਿਣਾ, ਦੇਖ ਕੇ ਲੈ ਲੈ ਪੈਸੇ, ਫਿਰ ਆਖੇਂਗੀ ਬਾਹਲਾ ਵਿਆਜ ਠੋਕੀ ਜਾਂਦਾ ਹੈ।
ਵੇ ਪੈਸੇ ਤਾਂ ਮੈਂ ਲੈਣੇ ਨੇ, ਮੋੜਨੇ ਤਾਂ ਮੈਂ ਨੇ, ਕਿਉਂ ਬੋਲੀ ਜਾਣਾ ਗਾ, ਚੁੱਪ ਕਰ ਜਾ।
ਚੱਲ ਚੱਲੇਂਗੀ ਵਜਨ?
ਆਹੋ, ਚੁੱਪ ਕਰ ਜਾ।
ਚੰਗਾ ਫਿਰ, ਫੇਰ ਨਾ ਚੀਕਾਂ ਮਾਰੀ। ਓਏ ਆ ਜਾ, ਮੇਰੀ ਗੱਲ ਸੁਣ ਲੈ।
ਹੂੰ।
ਆ ਚੱਪਲਾਂ ਚੁੱਪਲਾਂ ਜੀਆਂ ਲਾ ਦੀ ਬਾਹਰ ਹੀ।
ਵੇ ਤੇਰੇ ਨਾਲ ਮੈਨੂੰ ਵੱਧ ਪਤਾ ਵੇ, ਊਈਂ ਬੋਲੀ ਜਾਨਾ ਰਹਿਣਾ ਗਾ।
ਉਹ ਪਤਾ ਤਾਂ ਹੈਗਾ, ਪਤਾ ਹੁੰਦਾ ਆਹ ਦਿਨ ਨਾ ਦੇਖਣੇ ਪੈਂਦੇ, ਪਹਿਲਾਂ ਗੱਲ ਮੁਕਾ ਕੇ ਤੁਰ ਜਾਂਦੀ।
ਵੇ ਜੀਭ ਬੰਦ ਕਰ ਲੈ, ਭੁੱਕੀ ਜਾਨਾ ਗਾ।
ਓਏ ਕਿਵੇਂ ਚੁੱਪ ਕਰ ਜਾ, ਮਰੀ ਨਹੀਂ ਐ। ਇੱਥੇ ਮੈਂ ਬਾਜ ਤਾਂ ਮਾਰਦਾ, ਉਹ ਘਰੇ ਆ ਤਾਰੀ?
ਚੱਲ ਚੰਗਾ, ਬਾਜ ਮਾਰ ਲਾ ਅਗਲੇ ਨੂੰ।
ਉਹ ਆ ਜਾ ਆ ਜਾ, ਨੰਗਿਆ ਕਰ ਲਿਆ।
ਲੈ ਘਰੀ ਐ, ਮੈਨੂੰ ਤੇਰਾ ਦਾ ਬਾਜ ਹੀ
ਆ ਜਾ।
ਚੱਲ ਆ ਜਾ, ਸੁਣੀ ਜਾਂਦੀ ਹੈ ਤੈਨੂੰ ਤਾਂ।
ਤਾਂ ਸੁਣੀ ਜਾਂਦੀ ਹੈ।
ਲੈ ਵੇ ਲਾ ਤੀ, ਕਿਉਂ ਬੋਲੀ ਜਾਨਾ।
ਚੱਪਲ ਲਾ ਦੇ। ਉਹ ਬੋਲਣਾ ਤਾਂ ਪੈਂਦਾ ਹੈ। ਓਏ ਆਇਆ ਸ਼ੇਰਾ, ਕਿੱਥੇ ਐ?
ਓਏ ਆ ਗਿਆ ਆ ਗਿਆ, ਆ ਜਾ ਆ ਜਾ, ਬਹਿ ਜਾਓ। ਮੰਜਾ ਡਾਹਾਂ, ਆ ਜਾਓ।
ਓਏ ਬਹਿ ਮੰਜੇ ਦੀ ਤਾਂ ਲੋੜ ਹੀ ਨਹੀਂ ਬਸ।
ਮੰਜਾ ਤਾਂ ਡਾਉਣਾ ਪਊ।
ਲਾਉਣਾ ਪਊਗਾ, ਡਾਹ ਲੈ, ਚੱਲ ਤੇਰੀ ਮਰਜ਼ੀ ਹੈ।
ਉਸ ਨਾਲ ਹੀ ਲਿਆਇਆ ਭੂਰੋ ਨੂੰ। ਹਾਂ।
ਓਏ ਨਾਲ ਹੀ ਲਿਆਉਣਾ ਪੈਂਦਾ, ਤੈਨੂੰ ਪਤਾ ਤਾਂ ਹੈ।
ਚੱਲ ਵਧੀਆ ਕਰਿਆ ਉਹ ਤਾਂ।
ਲੈ ਭਾਈ ਬਹਿ ਜਾ ਉਰੇ।
ਬਹਿ ਜਾ ਬਈ ਭੂਰੋ।
ਆਹਾ ਲਾ ਸ਼ੇਰਾ ਹੁਣ।
ਹੋਰ ਜਵਾਕ ਜਿਹੜਾ ਤਕੜਾ ਕਰੇ ਤੇਰਾ? ਠੀਕ ਆ।
ਠੀਕ ਆ ਬਾਈ, ਤੂੰ ਦੱਸ। ਹਾਂ ਠੀਕ ਆ।
ਬਾਹਲੀ ਸੋਹਣੀ ਰੰਗ ਲਈ ਫਿਰਦਾ ਉਹ।
ਓਏ ਰਨ ਤਾਂ ਤੈਨੂੰ ਪਤਾ ਹੀ ਹੈ, ਫੇਰ ਹੀ ਦਵਾਉਣੇ ਆ, ਨਹੀਂ ਕੀ ਲੋੜ ਸੀ ਦਵਾਉਣ ਦੀ।
ਦੇਖ ਲੈ।
ਹੈਂ?
ਹੁਣ ਦੇਖ ਲੈ, ਸੋਚ ਲੈ।
ਓਏ ਸੋਚ ਲਿਆ ਮੈਂ, ਸਾਰਾ ਕੁਝ ਸੋਚ ਹੀ ਕਰਿਆ ਕੰਮ।
ਲੈ ਭਾਈ ਭੂਰੋ, ਤੈਨੂੰ ਦਵਾਉਂਦਾ ਇਹ ਰੁਪਈਏ।
ਹਾਂ ਬਾਈ।
ਤਾਂ ਰੁਪਈਏ ਲੈ ਜਾ।
ਹਾਂ।
ਮੈਨੂੰ ਵਿਆਜ 6 ਮਹੀਨਿਆਂ ਤੋਂ ਮੋੜ ਦਿਆ ਕਰੀ, ਠੀਕ ਹੈ ਨਾ?
ਉਹ ਠੀਕ ਹੈ ਤਾਂ ਗੱਲ ਬਿਹਾਰੀ ਹੈ।
ਉਹ ਤਾਂ ਤੂੰ ਟੈਨਸ਼ਨ ਨਾ ਕਰ, ਉਹ ਤਾਂ ਮੈਂ ਆਪੇ ਮੋੜ ਦਿਆ ਕਰੂੰ।
ਇਹ ਤਾਂ ਮੈਂ ਪਹਿਲਾਂ ਗੱਲਾਂ ਇਹਦੇ ਨਾਲ
ਹਾਂ,
ਹਾਂ।
ਕਰ ਲਈਆਂ ਭਾਈ ਵਜਨ।
ਕਿਉਂਕਿ ਆਏ ਆ ਵੀ ਆਪਣਾ ਬਾਹ ਨਹੀਂ ਹੈਗਾ ਵਿੱਚ ਕਰਨੈਲ ਤਾਂ ਮੇਰਾ ਬਾਹ ਦੇ ਆਪਣਾ ਬਾਹ ਵਾਸਤਾ ਪਿਆ, ਤੂੰ ਭਾਵੇਂ ਸਿੱਧੇ ਲੈ ਜਾ ਕਰੀ, ਕੋਈ ਗੱਲ ਨਹੀਂ ਰੁਪਈਆਂ ਦੀ।
ਨਾ ਨਾ ਕੋਈ ਨੀ ਬਾਈ, ਤੂੰ ਉਹਦੀ
ਹਾਂ
ਜਦੋਂ ਮਰਜ਼ੀ ਆ ਸਿੱਧੀ ਆ
ਟੈਨਸ਼ਨ ਨਾ ਕਰ, ਉਹ ਤਾਂ ਮੈਂ ਆਪੇ ਮੋੜ ਦਿਆ ਕਰੂੰ।
ਹਾਂ, ਸਿੱਧੀ ਆ ਕੇ ਤਾਂ ਮੈਂ ਕਿਹਾ ਉਹ ਕਰ ਪੈਸੇ ਲੈ ਜਾ ਕਰ, ਕੋਈ ਗੱਲ ਨਹੀਂ।
ਕੇ ਦੇ ਜਾ, ਨਾਲੇ ਲੈ।
ਹਾਂ।
ਕਿਤੇ 50,000 ਰੁਪਇਆ ਕਹਿ ਕੇ ਗਿਆ ਸੀ ਮੈਨੂੰ।
ਹਾਂ ਹਾਂ, 50 ਹੀ ਦੇ ਦੋ।
ਲੈ ਇਹਦਾ 1.5 ਰੁਪਿਆ ਆਪਦਾ ਲੱਗੂ ਵਿਆਜ ਦਾ। ਤੇ ਆ ਜਾ ਕਰ, ਵਿਆਜ ਦੇ ਜਾ ਕਰ ਮੇਰਾ, ਠੀਕ ਹੈ?
ਕੋਈ ਗੱਲ ਨੀ। ਠੀਕ ਹੈ।
ਓਏ ਭਾਈ ਲੇਖ ਲਿਖਿਆ ਕਰ ਲੈ ਪੱਕਾ ਇਹਦੇ ਨਾਲ।
ਉਹ ਯਾਰ ਜਦੋਂ ਤੂੰ ਆ ਬੱਚੇ ਲਿਖਣ ਲਿਖਿਆ ਦੀ ਕੀ ਲੋੜ ਅੱਗੇ ਕਿਹੜਾ ਭੁੱਲ ਗਿਆ ਨਹੀਂ ਕਦੇ ਮੈਥੋਂ
ਵੇ
ਚੱਲ ਉਹ ਤਾਂ
ਪੈਸੇ।
ਮੋੜ ਦੂੰਗੀ ਵੇ, ਕਿਉਂ ਤੂੰ ਉਹ ਕਰੀ ਜਾਂਦਾ ਟੈਨਸ਼ਨ ਗਾ।
ਮੋੜ ਤਾਂ ਦੇਵੇਂਗੀ, ਹੁਣ ਤਾਂ ਬਾਹਰ ਕੜ ਕੜ ਕਰੀਏ ਨਹੀਂ, ਜਦੋਂ ਫੋਨ ਲਾਉਣੇ ਉਦੋਂ ਨਹੀਂ ਨਾ ਤੂੰ ਕਹੇ ਚੱਕਦੀ ਮੁੜ ਕੇ ਚੱਕਦੇ ਨਹੀਂ ਫੋਨ।
ਐਂ ਕਰ ਤੂੰ। ਵੇ ਫੋਨ ਤੂੰ ਆਪ ਤੋਂ ਨਹੀਂ ਲਾਉਂਦਾ, ਜੇ ਲਾਏਂਗਾ ਤਾਂ ਹੀ ਆ।
ਉਹ ਤਾਂ ਤੁਹਾਡੀ ਆਪ ਦੀ ਲੜਾਈ ਹੈ। ਤੇਰੇ 4 ਕਿੱਲਿਆਂ ਨੂੰ ਸਾਰਾ ਕੁਝ ਮਿਲਦਾ ਭਾਈ, ਠੀਕ ਹੈ? ਤੇਰਾ ਵਾਹਣ ਹੈ 4 ਕਿੱਲੇ, ਤੈਨੂੰ ਇਹ ਸਾਰਾ ਕੁਝ ਮਿਲਦਾ ਹੈਗਾ, ਤੈਨੂੰ ਆਪ ਨਹੀਂ ਪਤਾ ਹੈ।
ਉਹ ਮੇਰਾ ਤਾਂ ਹੱਥ ਪੈਂਦਾ ਸੀ, ਰੋਣ ਲੱਗ ਗਈ ਕੱਦੂ ਵਰਗੇ ਨੇ, ਕੰਜਰ ਦੇ ਨੇ ਪੈਸੇ ਦਿੱਤੇ ਨਹੀਂ ਇਹਨੂੰ, ਫੜ ਕੇ ਮੈਨੂੰ ਤਾਂ ਮੱਚ ਗਿਆ ਸਰੀਰ।
ਜਦੋਂ ਤੂੰ ਨਹੀਂ ਇਹਦਾ ਧਿਆਨ ਰੱਖੇਗਾ ਫਿਰ ਰੱਖੂ ਕੌਣ ਭਾਈ?
ਓਏ ਚੱਲ ਕੋਈ ਗੱਲ ਨਹੀਂ, ਹੁਣ ਤਾਂ ਧਿਆਨ ਰੱਖਣਾ ਹੀ ਪਊਗਾ। ਖੁਸ਼ ਹੈ?
ਅੱਗੇ ਵੀ ਰੱਖਦਾ ਹੀ ਆ, ਅੱਗੇ ਰੱਖਦਾ ਨਹੀਂ?
ਖੁਸ਼ ਹੈ ਭਾਈ?
ਹੁਣ ਤਾਂ ਮੈਂ ਖੁਸ਼ ਹਾਂ, ਕੋਈ ਗੱਲ ਨੀ।
ਇਹ ਲੈਣ ਦੇਣ ਨੂੰ ਹੱਥ
ਹਾਂ, ਮੇਰੇ ਕੋਲੇ
ਕੋਈ ਆ
ਪੈਂਦਾ ਹੈ।
ਮੁੱਕਰਦਾ ਹੈ, ਤੂੰ ਅੱਗੇ ਵੀ ਉਹਦਾ ਖਿਆਲ ਰੱਖਦਾ ਹੈ।
ਰੱਖਦਾ ਸੀ, ਜਦੋਂ ਹੁਣ ਇੱਕ ਥਾਂ ਮੂੰਹ ਮਾਰੇ ਫੇਰ ਤਾਂ ਠੀਕ ਆ, ਜੇ ਥਾਂ ਥਾਂ ਮੂੰਹ ਮਾਰਦਾ ਫੇਰ ਤਾਂ ਗਈ, ਫੇਰ ਤਾਂ ਉਹ ਹੁੰਦੀ ਆ।
ਹਾਂ ਹਾਂ, ਉਹ ਮੈਂ ਵੀ ਇਹਨੂੰ ਆਖਿਆ ਵੀ ਤੇਰੇ 4 ਕਿੱਲਿਆਂ ਨੂੰ ਆਉਂਦੀਆਂ ਨੇ ਸਾਰੀਆਂ ਜਿਹੜੀਆਂ ਆਉਂਦੀਆਂ, ਗੱਲ ਕਹੀ ਤੀ ਵੀ ਤੂੰ ਇੱਕ ਨਾ ਰੱਖ ਲੈ।
ਹਾਂ।
ਇਹਨੂੰ ਕੀ ਹੋਇਆ ਭੂਰੋ ਨੂੰ?
ਦੁਖਦਾ ਦੁਖਦਾ ਕੋਈ ਨੀ ਖੜਦੀ, ਬਾਅਦ ਚ ਤਾਂ ਅਗਲੀ ਲੱਤ ਮਾਰ ਜਾਂਦੀ ਆ।
ਓਏ ਦੁੱਖ ਦਾ ਤਾਂ ਸਾਰਾ
ਜਦੋਂ ਮੇਰੇ ਨਾਲ ਖੜਦੀ, ਤੇਰੇ ਨਾਲ ਹੋਰ ਕੋਈ ਖੜਦੀ ਜਦੋਂ ਮੈਂ ਖੜਦੀ ਤੇਰੇ ਨਾਲ?
ਮੇਰੇ ਗੋਡੇ ਦੁਖਦੇ ਸੀ, ਫਿਰ ਵੀ ਚੱਲ ਕੇ ਪਹਿਲਾਂ ਪਤਾ ਲੈ।
ਫਿਰ ਗੱਲ ਸੁਣ ਫਿਰ।
ਕੋਈ ਗੱਲ ਨਹੀਂ।
ਆ ਤਾਂ ਕਹਿੰਦੀ ਮੇਰੇ ਕਰਤਾ ਮੇਰਾ, ਕਹਿੰਦੀ ਮੂੰਹ ਮਾਰਦਾ ਜਿਹੜਾ, ਉਹ ਗੱਲ ਸੋਚ, ਤੂੰ ਇੱਕ ਥਾਂ ਰੱਖ। ਨਾਲ ਤਾਂ ਤੈਨੂੰ ਲੀੜਾ ਕੱਪੜਾ ਧੋਤਾ ਮਿਲੇ, ਰੋਟੀ ਪਾਣੀ ਮਿਲੇ। ਜੋ ਤੂੰ ਥਾਂ ਤੋਂ ਮੈਂ ਆਪੀ ਇਹ ਰੋਟੀ ਤੈਨੂੰ ਕਿਵੇਂ ਫੜਾ ਕੇ ਜਾਵੇ? ਭਾਵੇਂ ਤੈਨੂੰ ਪਤੀਲੇ 'ਚ ਪਾ ਕੇ ਫੜਾ ਕੇ ਜਾਵੇ, ਭਾਵੇਂ ਡੋਲੂ 'ਚ ਫੜਾ ਕੇ ਜਾਵੇ ਘਰੋਂ ਤੋਰ ਨੂੰ, ਤੈਨੂੰ ਤਾਂ ਰੋਟੀ ਟੁੱਕ ਦੇ ਕੇ ਜਾਊ।
ਅੱਗੇ ਵੀ ਤਾਂ ਘਰੇ ਖਾ ਕੇ ਆਉਂਦਾ।
ਫੇਰ ਲੈ।
ਘਰੇ ਤਾਂ ਖਾ ਕੇ ਆਉਂਦੇ।
ਫਿਰ ਅੱਗੇ ਕੀ ਜਾਂਦਾ ਨਹੀਂ ਸੀ ਘਰੇ?
ਬਾ ਕੋਈ ਲਿਖ ਗਿਆ ਨਹੀਂ, ਕੋਈ ਗੱਲ ਨਹੀਂ, ਜ਼ਬਾਨਾਂ ਦੇ ਸੌਦੇ ਆ ਯਾਰ।
ਠੀਕ ਹੈ ਫਿਰ।
ਪੂਰੋ ਕਿਹੜਾ ਭੱਜਦੀ ਆਪਾਂ ਤੋਂ।
ਚੱਲ ਕੋਈ ਨੀ ਬਾਈ, ਠੀਕ ਆ।
ਕੋਈ ਨਾ, ਕੋਈ ਚਾਹ ਦੱਸੋ, ਚਾਹ ਪਾਣੀ?
ਨਾ ਨਾ ਬਾਈ, ਬਸ ਚਾਹ ਪਾਣੀ ਨਾ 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 ਬਾਈ, ਬਸ ਬਸ।
ਚਾਹ ਤਾਂ ਪੀ ਲੈ।
ਕੋਈ ਆ ਤਾਂ ਬੜਾ ਵਧੀਆ ਕੰਮ ਹੋ ਗਿਆ, ਚਾਹ ਨੂੰ ਵੀ ਵੱਡਾ ਹੋ ਗਿਆ।
ਹਾਂ।
ਚੱਲ ਕੋਈ ਨਾ, ਆ ਜੀ ਮੇਰੇ ਕੋਲ ਵਿਹਲਾ ਹੋ ਕੇ।
ਨਾ ਨਾ, ਕੋਈ ਨਹੀਂ, ਫਿਰ ਆਵਾਂਗੇ।
ਰੁਪਈਏ ਮੈਂ ਇਹਦਾ ਨਾ ਕਿ ਦਵਾਈ ਜਾਂਦਾ, ਇਹਦੇ ਚਾਰ ਕਿੱਲੇ ਨੂੰ ਚੱਟਣੀ ਆ, ਇਹ ਸੜਦੀਆਂ ਨੇ। ਜਿਹੜਾ ਜਨਾਨੀ ਵਾਲੇ ਪਾਸੇ ਹੋ ਜਾਏ ਨਾ, ਉਹਦੇ ਕੋਲ ਕੁਛ ਰਹਿੰਦਾ ਨਹੀਂ ਹੁੰਦਾ ਬੰਦੇ ਕੋਲੇ। ਤੀਵੀਂ ਬਾਜ ਬੰਦਾ ਕਿਤੇ ਕੁਛ ਰੱਖਦਾ? ਕੰਜਰ ਦਾ ਹਟਦਾ ਹੀ ਨਹੀਂ, ਬਾਹਲੀ ਠਰਕ ਭੋਰਦਾ ਜਨਾਨੀਆਂ ਤੇ ਤਾਂ, ਕਿਤੇ ਕਿਸੇ ਨੂੰ ਲਿਆ, ਕਿਤੇ ਕਿਸੇ ਨੂੰ ਲਿਆ। ਚੱਲ ਆਪਾਂ ਕੀ ਲੈਣਾ।
ਮੈਂ ਮੇਰੀ ਗੱਲ ਸੁਣ ਲੈ ਹੁਣ।
ਹਾਂ, ਬੋਲ।
ਪੈਸੇ ਤੈਨੂੰ ਦਵਾ ਤੇ। ਮੈਂ ਤਾਂ ਕੱਦੂ ਵਰਗੇ ਨੂੰ ਮਚਾਉਣਾ ਸੀ, ਮਚਾਤਾ। ਠੀਕ ਹੈ ਗੱਲ?
ਉਹ ਤਾਂ ਠੀਕ ਆ, ਹਾਂ।
ਹੁਣ ਮੇਰੀ ਗੱਲ ਸੁਣ ਲੈ।
ਹਾਂ।
ਮੈਂ ਲਾਉਣਾ ਖੇਤ ਗੰਢੇ।
ਅੱਛਾ।
ਮੋਟਰ ਤੇ ਆ ਜੀ, ਜਗਾੜ ਲਾਉਣਾ ਆਪਾਂ।
ਵੀ ਅੱਜ ਤਾਂ ਤੂੰ ਗੰਡੇ ਲਾਵੇਂਗਾ, ਉਹਦੇ ਤੇ ਤੇਥੋਂ ਗੰਡੇ ਨਾ ਲੱਗੇ।
ਗੰਢੇ ਨਾ ਲਾਵਾਂਗੇ, ਮੇਲਾ ਦੇਖ ਲਾਂਗੇ।
ਚੱਲ ਠੀਕ ਆ, ਆ ਜਾਊਂਗੀ।
ਪੱਕੀ ਗੱਲ ਹੋਵੇ, ਉਹ ਗੱਲ ਨਾ ਕਰਦੀ।
ਬੇ ਚੰਗਾ, ਆ ਜਾਊਂਗੀ, ਤੇਰੇ ਲਵੇ ਆਈ ਨੀ ਕਦੇ।
ਪੱਕੀ ਗੱਲ ਹੈ?
ਆਹੋ, ਆ ਜਾਊਂਗੀ।
ਅੱਜ ਤਾਂ ਫਿਰ ਹੁਣ ਤਾਂ ਖੁਸ਼ ਹੈ?
ਬੇ ਖੁਸ਼ ਹੈ।
ਹੈਂ?
ਚੱਲ ਠੀਕ ਹੈ, ਮੈਂ ਜਾ ਰਹੀ ਹਾਂ।
ਮੰਨ ਗਈ?
ਆਹੋ।
ਓਏ ਚੰਗਾ, ਆ ਜੀ ਫਿਰ, ਅੱਜ ਵਜਾਵਾਂਗੇ ਢੋਲ। ਲੈ ਕੇ ਲਿਆ, ਬਣ ਗਿਆ ਕੰਮ ਓਏ।
ਠੀਕ।
ਅੱਜ ਲਵਾਂਗੇ ਨਜ਼ਾਰੇ। ਪੁਰਾਣੀ ਮਸ਼ੂਕ ਤਾਂ ਪੁਰਾਣੀ ਹੁੰਦੀ ਹੈ ਕੰਜਰ ਦੀ, ਉਹ ਕਹਿੰਦੇ ਨਵੀਆਂ ਮਸ਼ੂਕਾਂ ਤੋਂ ਲੈਣਾ ਕੀ ਹੈ? ਲੈ ਹੁਣ ਤੂੰ ਕੋਟੇ ਤੇ ਆਊ, ਫੜ ਕੇ ਠੋਕਦਾ। ਉਹ ਕੰਜਰ ਦੀ ਨੂੰ ਬੁਲਾ ਹੀ ਲੈਨੇ ਆ ਕਿਤੇ ਕਿਤੇ। ਉਹ ਪੂਰਾ ਉਰੇ ਆ।
ਬੇ ਕੀ ਹੋ ਗਿਆ?
ਓਏ ਮੁੜ ਕੇ ਆ ਉਰੇ, ਕੰਮ ਹੈ ਜ਼ਰੂਰੀ ਰਹਿ ਗਿਆ ਇੱਕ।
ਚੱਲ ਆ ਰਹੀ ਆ।
ਇਹਨਾਂ ਦਾ ਕੀ ਪਤਾ, ਫੇਰ ਆਵੇ ਨਾ ਆਵੇ, ਅੱਜ ਮੌਕਾ ਗਾ, ਲੈ ਕੇ ਟੱਪ ਜਾ ਕੰਜਰ ਦਿਆ, ਮੁੜ ਕੇ ਦੇਣੀ ਨਹੀਂ ਕਰਨੀ ਇਹਨੇ।
ਪਤਾ ਨੀ ਕੀ ਹੋ। ਬੇ ਹੁਣ ਕੀ ਹੋ ਗਿਆ ਵੇ, ਤੂੰ ਮੈਨੂੰ ਮਗਰੋਂ ਮਗਰ ਮਾਰ ਲਈ?
ਓਏ ਮੈਂ ਤਾਂ ਤੈਨੂੰ ਐ ਕਹਿੰਦਾ ਸੀਗਾ ਵੀ ਅੱਜ ਮੌਕਾ ਗਾ।
ਹਾਂ। ਬੇ ਮੌਕੇ ਨੂੰ ਫਿਰ ਮੌਕਾ ਨਹੀਂ ਹੁਣ ਤਾਂ ਤੂੰ ਕਹਿੰਦਾ ਮੋਟਰ ਤੇ ਆ ਜੀ।
ਉਹ ਮੋਟਰ ਦਾ ਛੱਡ ਖੜਾ, ਉੱਥੇ ਦਾ ਟਾਈਮ ਬਾਹਲਾ ਲੱਗ ਜੂਗਾ, ਮੁੜ ਕੇ ਨਹੀਂ ਪਤਾ ਤੈਨੂੰ ਕੋਈ ਕੰਮ ਹੋ ਜੇ, ਠੀਕ ਹੈ, ਮੁੜ ਕੇ ਤੂੰ ਨਾ ਆਵੇਂ ਹੈ।
ਬੇ ਅੱਗੇ ਤੇਰੇ ਲਵੇ ਕਦੇ ਆਈ ਨਹੀਂ।
ਉਹ ਮੇਰੀ ਗੱਲ ਸੁਣ ਲੈ, ਮੈਂ ਤਾਂ ਉਬਲਿਆ ਫਿਰਦਾ, ਤੈਨੂੰ ਪਤਾ ਨਹੀਂ ਗੱਲ ਦਾ।
ਕਿਆ ਹੁਣ ਉਹਨਾਂ ਨੇ ਤੇਰਾ ਕੋਈ ਉਹ ਨਹੀਂ ਕਰਿਆ ਜਿਹਨਾਂ ਨੂੰ ਪਹਿਲਾਂ ਬੁਲਾਉਂਦਾ ਸੀ।
ਬਾਹਲੀਆਂ ਗੱਲਾਂ ਨਾ ਮਾਰ, 5-4 ਮਿੰਟ ਲੱਗਣਗੇ, ਮੇਰੇ ਕਿਹੜਾ ਕੁਛ ਖਾਧਾ ਹੈਗਾ, ਉਹਦੀ ਹੋ ਜਾਊਗਾ 5 ਮਿੰਟਾਂ 'ਚ।
ਫਿਰ ਜਾਏਗਾ ਕਿੱਥੇ?
ਉਹ ਮੇਰੀ ਗੱਲ ਸੁਣ ਲੈ, ਜਾਣਾ ਕਰਨਾ ਕੀ ਹੈ, ਹਾਂ ਬੇ ਇੱਧਰ ਇੱਟਾਂ ਹੀ ਓਲੇ ਹੋ ਜਾਂਦੇ ਆ।
ਬਿਠਾਂ ਲੱਗੇ ਇੱਧਰ ਹੀ ਵੜ।
ਓਏ ਇੱਧਰ ਅੰਦਰ।
ਬੇ ਅੰਦਰ ਕੀ ਹੈ, ਇੱਥੇ ਹੀ ਖੜ ਜਾ ਇੱਧਰ।
ਉਹ ਮੇਰੀ ਗੱਲ ਸੁਣ ਲੈ, ਇੱਥੇ ਕੋਈ ਹੋਰ ਨਾ ਆ ਜੇ।
ਬੇ ਕੋਈ ਨਹੀਂ ਆਉਂਦਾ ਹੈਗਾ।
ਚੰਗਾ ਆ ਜਾ ਫਿਰ, ਦੇ ਦੇ ਇੱਥੇ ਲੈਟਰਿੰਗ 'ਚ ਹੀ ਦੇ ਦੇ, ਮਿੰਟ ਮਾਰ ਕੋਡੀ ਹੋ ਕੇ। ਹਾਂ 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 ਹਾਂ।
ਮਰਨਾ ਨਾ, ਐ ਬੋਲਦਾ ਰਹਿੰਦਾ, ਭਕਾਈ ਬਾਹਲੀ ਮਾਰਦਾ।
ਓਏ ਠੀਕ ਹੈ।
ਠੀਕ ਆ।
ਮੇਰੀ ਗੱਲ ਸੁਣ ਲੈ, ਤੂੰ ਅੰਦਰ ਵੜ ਜਾ, ਮੈਂ ਡੱਬਾ ਲਿਆਉਣਾ, ਧੋਣੀ ਵੀ ਪੈਂਗੀ ਮਗਰੋਂ, ਨਹੀਂ ਪਤਾ ਲਿਬੜ ਜੇ।
ਬੇ ਭਕਾਈ ਨਾ ਮਾਰਿਆ ਕਰ ਬੇ, ਵੀ ਬੋਲਦਾ ਰਹਿਣਾ ਹੈਗਾ।
ਓਏ ਤੂੰ ਵੜਤਾ ਜਾ।
ਲੈ ਮੈਂ ਲਿਆਉਣਾ ਪਾਣੀ, ਸਾਰੇ ਲਾਹ ਲੈ ਕੱਪੜੇ, ਆ ਗਿਆ ਕੈਲਾ ਤਿਆਰ ਹੋ ਕੇ। ਲੈ ਕਹਿ ਲਿਆ ਨਾ ਤਾਂ ਹੀ ਚੱਕੀ ਫਿਰੀ, ਨਜ਼ਾਰੇ ਦੇ ਦੂਗੀ, ਗਾਜਰ ਪਾਕ ਵਰਗੀ ਪਈ ਐ। ਮੈਂ ਡੱਬਾ ਲਿਆਉਣਾ, ਚੰਗਾ। ਹੈਲੋ।
ਵੇ ਚੰਗਾ ਵੇ, ਛੇਤੀ ਆ ਜੀ।
ਓਏ ਆ ਗਿਆ, ਮੈਂ ਤਾਂ ਭੱਜੀ ਆਉਂਗਾ। ਉਹ ਮੇਰੀ ਗੱਲ ਸੁਣ, ਕਹਿ ਲਿਆ ਡੱਬੇ ਡੁੱਬੇ ਨੂੰ ਕੀ ਆ, ਉਹਨੂੰ ਪਤਾ ਲੱਗ ਜੂਗਾ ਇਹਦੇ ਮਲੰਗ ਜੇ ਤੋਂ ਪੈਸੇ ਦਵਾਏ ਹੈਗੇ ਹੈ। ਲੈ ਮਿੰਟ ਮਾਰ, ਕਿਉਂ ਬਣ ਗਿਆ ਕੰਮ?
ਵੇ ਬਣ ਗਿਆ ਵੇ ਤੂੰ।
ਉਹ ਡੱਬੇ ਨੂੰ ਕੀ ਐਂ ਸੁੱਕੀ ਚੱਲਣ ਦੇ, ਠੀਕ ਹੈ?
ਤੇ ਪਕਾਈ ਤਾਂ ਤੂੰ ਆਪ ਹੀ ਮਾਰੀ ਜਾਂਦਾ ਰਹਿਣਾ ਵੇ।
ਉਹ ਕੁਛ ਨਹੀਂ ਹੁੰਦਾ, ਕੋਡੀ ਹੋ ਜਾ, 5-4 ਮਿੰਟ ਲੱਗਣਗੇ। ਇਹ ਕਿਹੜਾ ਕਮਰਾ ਕੰਜਰ ਦੀ ਵੀ ਬੋਲਦਾ ਹੈ।
ਵੇ ਇੱਧਰ ਕੋਈ ਆ ਜਾਊਗਾ, ਜੇ ਉਹ ਆ ਗਿਆ ਨਾ ਫਿਰ ਔਖਾ ਹੋ ਜਾਊਗਾ।
ਉਹ ਕੋਈ ਨਹੀਂ ਆਉਂਦਾ, ਚੱਲ। ਕਿਉਂ ਮੰਨਦੀ ਐ?
ਵੇ ਚੱਲ ਵੇ ਚੰਗਾ ਛੱਡ, ਉਹਨੇ ਕੋਈ ਆ ਜਾਊਗਾ।
ਓਏ ਹਜੇ ਤਾਂ ਹਜੇ ਤਾਂ ਹੋਈ ਨਹੀਂ ਕੰਜਰ ਦੀ।
ਵੇ ਹੁਣ ਦਾ ਕਿ ਤੇਰਾ ਕੀ ਪਤਾ, ਤੂੰ ਮਹੀਨਾ ਲਾ ਦੇਗਾ।
ਮਹੀਨਾ ਮਸਾਂ ਤਾਂ ਮਿਲਣੀ ਹੈ ਕੰਜਰ ਦੀ ਕੱਦੂ ਵਰਗਿਆਂ ਨੂੰ ਹੈ।
ਉਹ ਕੱਦੂ ਵਰਗੇ ਨੂੰ ਕਿੱਥੇ ਵੇ, ਤੈਨੂੰ ਤਾਂ ਊਈਂ ਬਹਾਨੇ ਰਹਿੰਦੇ ਨੇ।
ਉਹ ਕੁਛ ਕਦੇ ਕਦੇ ਕਰੀ ਨਹੀਂ ਉਹਨਾਂ ਨੇ।
ਵੇ ਮੈਂ ਕਿੱਥੇ ਉਹਨਾਂ ਕੋਲ ਜਾਂਦੀ ਆ।
ਉਹ ਚੱਲ ਫਿਰ ਕੱਲ ਨੂੰ ਕੋਠੇ 'ਚ ਅੱਜ ਤਾਂ ਹੁੰਦਾ ਨਹੀਂ ਇਹ।
ਚੱਲ ਠੀਕ ਆ, ਮੈਂ ਤਾਂ ਜਾ ਰਹੀ ਹਾਂ।
ਚੰਗਾ ਬੰਨ ਲੈ ਸਲਵਾਰ ਜੀ।
ਚੱਲ ਚੰਗਾ, ਮੈਂ ਤਾਂ ਜਾਂਦੀ ਹਾਂ।
ਚੰਗਾ ਮੈਂ ਬਾਅਦ ਚ ਆਉਣਾ, ਕੋਈ ਆ ਨਾ ਜਾਵੇ।
ਚੰਗਾ।
ਹਾਂ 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 ਹਾਂ, ਪਹਿਲਾਂ ਨਹੀਂ ਯਾਰ ਆ ਗਿਆ ਨਾ ਗੱਲ ਦਾ, ਗੱਲ ਹੀ ਬਣ ਗਈ। ਕੰਜਰ ਦਾ ਹੋਇਆ ਨਹੀਂ ਗੱਲ ਤਾਂ ਕੱਚੇ ਰਹਿ ਗਏ।